ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਲਓ ਜੀ, ਅਸੀਂ ਹਾਜ਼ਰ ਹਾਂ ਤੁਹਾਡੀ ਕਚਹਿਰੀ ਵਿੱਚ ਬਹੁਤ ਹੀ ਪਿਆਰਾ ਜਿਹਾ ਲੋਕ ਲੋਕ ਗੀਤ, ਲੋਕ ਗਾਥਾ ਕਹਿ ਲਓ, ਲੋਕ ਗਾਥਾ ਲੈ ਕੇ। ਇਹ ਜਿਹੜੇ ਗੀਤ ਦੇ ਬੋਲ ਨੇ ਨਾ, ਉਹ ਹੈ ਹੀਰ ਦੇ। ਜਦੋਂ ਹੀਰ ਨੂੰ ਵੀ ਕੱਲ੍ਹ ਨੂੰ ਤਾਂ ਹੁਣ ਉਹਨੂੰ ਭੇਜਣਾ ਸਹੁਰਿਆਂ ਨੂੰ, ਹੈ ਨਾ, ਅਤੇ ਫਿਰ ਉਹ ਵਿਚਾਰੀ ਹੀਰ ਅਤੇ ਆਪਣੇ ਹੌਲੀ ਹੌਲੀ ਫਿਰ ਆਪਣੇ ਮਨ 'ਚ ਉਹ ਵਿਚਾਰ ਕਰਨ ਲੱਗ ਗਈ। ਅਤੇ ਕੀ ਵਿਚਾਰ ਕਰਦੀ ਆ, ਰਾਂਝੇ ਨੂੰ ਪੁਕਾਰਨ ਲੱਗ ਗਈ, ਕਿਉਂਕਿ ਉਹਦੇ ਦਿਮਾਗ 'ਚ ਤਾਂ ਉਹੀ ਸੀਗਾ ਸਾਰਾ, ਹੈ ਨਾ। ਅਤੇ ਬਾਕੀ ਸਾਰੀ ਕਹਾਣੀ ਦਾ ਤੁਹਾਨੂੰ ਪਤਾ ਹੀ ਹੈਗਾ, ਸਭ ਨੇ ਸੁਣੇ ਹੋਏ ਨੇ ਕਿੱਸੇ। ਅਤੇ ਲਓ, ਰੱਬ ਵਰਗੀਆਂ ਰੂਹਾਂ ਸੀ ਉਹ, ਜਿਨ੍ਹਾਂ ਨੇ ਇੰਨਾ ਪ੍ਰੇਮ, ਪ੍ਰੇਮ ਦੀਆਂ ਪੱਕੀਆਂ, ਅਤੇ ਉਹਨਾਂ ਦੀਆਂ ਸਮਾਧਾਂ 'ਤੇ, ਦਰਗਾਹਾਂ 'ਤੇ ਅੱਜ ਵੀ ਲੋਕ ਦੀਵੇ ਜਾਲ ਕੇ ਆਪਣੀਆਂ ਇੱਛਾਵਾਂ ਪੂਰੀਆਂ ਕਰਦੇ ਨੇ। ਅਤੇ ਪਹਿਲਾਂ ਤਾਂ ਮੈਂ ਸਮਝਦੀ ਹੁੰਦੀ ਸੀ ਵੀ ਇਹੋ ਜਿਹੀਆਂ ਕੁੜੀਆਂ ਦਾ ਕੀ ਕਰਾਉਣਾ, ਪਰ ਨਹੀਂ, ਹੁਣ ਵਾਲੀਆਂ ਅਸੀਂ ਵੀ ਜੇ ਆਪਾਂ ਘਰਦਿਆਂ ਨਾਲ ਲੜ ਪੈਂਦੇ ਹਾਂ, ਉਹਨਾਂ ਨੇ ਤਾਂ ਇੱਕ ਦੂਜੇ ਦੇ ਪੂਰੇ ਹੀ ਬੋਲ ਪੁਗਾਏ, ਜੋ ਜਿਵੇਂ ਵੀ ਸੀ ਉਸ ਤਰ੍ਹਾਂ ਹੀ ਉਹਨਾਂ ਨੇ ਕੀਤਾ, ਹੈ ਨਾ। ਜੇ ਮਾਪਿਆਂ ਨੇ ਕੋਈ ਮਜਬੂਰ ਕਰੀਆਂ, ਪਰ ਉਹ ਆਪਣੇ ਥਿੜਕੀਆਂ ਨਹੀਂ ਧਰਮ ਤੋਂ, ਹੈ ਨਾ। ਅਸੀਂ ਤਾਂ ਲੜ ਕੇ ਲੜ ਪੈਂਦੇ ਹਾਂ, ਪਰ ਉਹ ਆਪਸ ਵਿੱਚ ਹੀ ਲੜੇ ਨਹੀਂ ਸੀ ਕਿਤੇ, ਅਤੇ ਪਰ ਉਹਨਾਂ ਦਾ ਆਪਸ ਵਿੱਚ ਹੀ ਇੰਨਾ ਪ੍ਰੇਮ ਸੀ। ਅਤੇ ਫਿਰ ਜਦੋਂ ਘਰਦਿਆਂ ਨੂੰ ਪਤਾ ਲੱਗਿਆ, ਉਹਦੇ ਚਾਚੇ ਨੂੰ ਪਤਾ ਲੱਗਿਆ, ਚੂਚਕ ਨੂੰ, ਉਹ ਕਹਿੰਦੇ ਵੀ ਆਪਾਂ ਕੁੜੀ ਦਾ ਵਿਆਹ ਕਰ ਦਿਓ। ਉਹਨਾਂ ਨੇ ਖੇੜਾ ਆਉਂਦਾ ਸੀ ਸੈਦਾ, ਅਤੇ ਉੱਥੇ ਰਿਸ਼ਤਾ ਕਰਤਾ। ਅਤੇ ਫਿਰ ਉਹ ਜਦੋਂ ਹੁਣ ਤੋਰਨ ਉਹਨੂੰ ਵੀ ਕੱਲ੍ਹ ਨੂੰ ਜਾਣਾ, ਵਿਆਹ ਕਰਤਾ ਉਹਦਾ ਕਰਨਾ, ਤਾਂ ਫਿਰ ਉਹ ਆਪਦੇ ਮਨ ਹੀ ਮਨ ਫਿਰ ਰਾਂਝੇ ਨੂੰ ਪੁਕਾਰਦੀ ਹੈ। ਤੁਸੀਂ ਉਹ ਜੋ ਦਿਲਾਂ ਦੀ ਪੁਕਾਰ ਸੀ ਰਾਂਝੇ ਕੋਲੇ ਪਹੁੰਚ ਗਈ, ਅਤੇ ਰਾਂਝਾ ਫਿਰ ਦੇਖ ਲਓ ਜੋਗੀ ਬਣ ਕੇ ਉੱਥੇ ਆਇਆ। ਅਤੇ ਫਿਰ ਹੀਰ ਨੂੰ ਉੱਥੇ ਪਾਣੀ ਦੇ ਬਹਾਨੇ ਨਣਦ ਭਰਜਾਈ ਗਈਆਂ ਸੀ ਨਾ, ਉੱਥੇ ਖੂਹ ਰੰਗਪੁਰ ਦੇ ਸ਼ਹਿਰ 'ਚ ਕੋਲੇ ਹੀ ਖੂਹ ਸੀ, ਉੱਥੇ ਖੂਹ ਵੀ ਆਪਾਂ ਪਾਣੀ ਭਰ ਕੇ ਲਿਆਈਏ, ਅਤੇ ਫਿਰ ਉੱਥੋਂ ਉਹ ਨਾਲ ਹੀ ਚਲੀ ਗਈ ਸੀ, ਹੈ ਨਾ। ਰਾਂਝਾ ਫਿਰ ਲੈ ਗਿਆ ਸੀ ਉਹਨੂੰ। ਅਤੇ ਉਹਨਾਂ ਨੇ ਫਿਰ ਐਂ ਰੱਬ ਵਾਂਗੂ ਜਿਵੇਂ ਰੱਬ ਪੂਰੀਆਂ ਕਰਦਾ, ਰੱਬ ਨੂੰ ਪਤਾ ਸੀ ਵੀ ਇਹ ਹੋਰ ਕਿਸੇ ਪਾਸੇ ਇਹਨਾਂ ਦਾ ਨਹੀਂ ਕੋਈ ਦਿਮਾਗ ਹੈਗਾ, ਹੈ ਨਾ। ਅਤੇ ਬਹੁਤ ਸੱਚਾ ਸੁੱਚਾ ਪ੍ਰੇਮ ਸੀ, ਅਤੇ ਅਸਲ ਉਹਨੂੰ ਹੀ ਪ੍ਰੇਮ ਕਹਿੰਦੇ ਨੇ, ਜਿੱਥੇ ਆਏ ਨਹੀਂ ਸੀ ਵੀ ਮੈਨੂੰ ਇਹ ਕੋਈ ਐਸ਼ ਕਰਾਊਗਾ, ਨਹੀਂ, ਬਸ ਉਹਨਾਂ ਦਾ ਪ੍ਰੇਮ ਸੀ, ਜਿਵੇਂ ਪਰਮਾਤਮਾ ਨਾਲ ਪ੍ਰੇਮ ਹੁੰਦਾ ਇਸ ਤਰ੍ਹਾਂ ਹੀ ਸੀ। ਅਤੇ ਲਓ ਹੁਣ ਤੁਸੀਂ ਸੁਣੋ ਇਸ ਪਿਆਰੇ ਜਿਹੇ ਲੋਕ ਗੀਤ ਨੂੰ। ਜਿਹੜਾ ਮੈਂ ਨੁਕਤਾ ਪਾਉਂਗੀ, ਉਹ ਕੱਲ੍ਹ ਵੀ ਕਿਸੇ ਨੇ ਮੈਨੂੰ ਪੁੱਛਿਆ ਸੀ ਜੀ, ਮਸੂੜੇ ਫੁੱਲ ਜਾਂਦੇ ਨੇ ਅਤੇ ਆਪਣੇ ਉਹ ਦਰਦ ਹੁੰਦਾ, ਮਤਲਬ ਛਾਲੇ ਪੈ ਜਾਂਦੇ ਨੇ, ਹੈ ਨਾ। ਅਤੇ ਉਹਦੇ ਬਾਰੇ 'ਚ ਮੈਂ ਫਿਰ ਤੁਹਾਨੂੰ ਇਹ ਨੁਕਤਾ ਪਾਉਂਗੀ। ਅਤੇ ਪਹਿਲਾਂ ਤਾਂ ਤੁਸੀਂ ਸੁਣੋ ਇਹ ਲੋਕ ਗਾਥਾ, ਅਤੇ ਹੀਰ ਕੀ ਆਪਦੇ ਮਨ 'ਚ ਵਿਚਾਰ ਕਰਦੀ ਆ ਅਤੇ ਕਿਵੇਂ ਫਿਰ ਉਹਦੇ ਕੋਲ ਉਹ ਸਾਰੀ ਗੱਲਬਾਤ ਰਾਂਝੇ ਕੋਲ ਪਹੁੰਚ ਜਾਂਦੇ, ਅਤੇ ਉਸ ਤਰ੍ਹਾਂ ਹੀ ਫਿਰ ਉਹਨੂੰ ਉਹ ਜੋਗੀ ਬਣ ਕੇ ਆ ਕੇ ਲੈ ਜਾਂਦਾ। ਕਿਤੋਂ ਆਜਾ ਰਾਂਝਣਾ ਵੇ, ਹੀਰ ਨੂੰ ਮਿਲ ਲੈ ਜਾਂਦੀ ਵਾਰੀ। ਮੇਰਾ ਜ਼ੋਰ ਨਾ ਚੱਲਿਆ ਵੇ ਰਾਂਝਣਾ, ਕਿਸਮਤ ਦੇਗੀ ਹਾਰੀ। ਮੈਂ ਜਾਨ ਗਵਾ ਲਊਂਗੀ ਹੋਵਾਂ ਕਿਸੇ ਗੱਲੋਂ ਨਾ ਕਾਣੀ ਵੇ, ਮੈਂ ਜਾਨ ਗਵਾ ਲਊਂਗੀ ਹੋਵਾਂ ਕਿਸੇ ਗੱਲੋਂ ਨਾ ਕਾਣੀ। ਮੈਨੂੰ ਮੈਂ ਕਿਵੇਂ ਸੁਲਝਾਵਾਂ ਵੇ ਰਾਂਝਣਾ, ਉਲਝ ਗਈ ਵੇ ਤਾਣੀ ਵੇ, ਮੈਂ ਕਿਵੇਂ ਸਮਝਾਵਾਂ ਵੇ ਰਾਂਝਣਾ, ਉਲਝ ਗਈ ਵੇ ਤਾਣੀ। ਮੈਨੂੰ ਮਾਫ ਕਰੀ ਸੱਜਣਾ, ਹੀਰ ਤੋਂ ਹੋ ਗਈ ਮੋ ਮਜਬੂਰੀ ਵੇ, ਮੈਨੂੰ ਮਾਫ ਕਰੀ ਸੱਜਣਾ, ਹੀਰ ਦੀ ਹੋ ਗਈ ਕੋਈ ਮਜਬੂਰੀ। ਅੱਜ ਤੱਕ ਮੈਂ ਤੇਰੀ ਸੀ ਵੇ, ਕੱਲ੍ਹ ਨੂੰ ਹੋ ਜਾਊਂ ਖੇੜਿਆਂ ਦੀ ਵੇ, ਮੈਂ ਅੱਜ ਤੱਕ ਤੇਰੀ ਸੀ, ਕੱਲ੍ਹ ਨੂੰ ਹੋ ਜਾਊਂ ਖੇੜਿਆਂ ਦੀ। ਪੈ ਜਾਊ ਸੱਜਣਾ ਵੇ ਆਪਣੀ ਦੋਹਾਂ ਦੀ ਵੇ ਦੂਰੀ ਵੇ, ਪੈ ਜਾਊ ਸੱਜਣਾ ਵੇ ਆਪਣੀ ਦੋਹਾਂ ਦੀ ਵੇ ਦੂਰੀ। ਮੈਨੂੰ ਮਾਫ ਕਰੀ ਸੱਜਣਾ, ਹੀਰ ਦੀ ਹੋਊ ਕੋਈ ਮਜਬੂਰੀ ਵੇ, ਮੈਨੂੰ ਮਾਫ ਕਰੀਂ ਸੱਜਣਾ। ਹੀਰ ਦੀ ਹੋਊ ਕੋਈ ਮਜਬੂਰੀ। ਕੀ ਲੋੜ ਸੀ ਰਾਂਝਣਾ ਵੇ ਤੈਨੂੰ ਸਿਆਲੀਂ ਮੱਝੀਆਂ ਚਾਰਨ ਦੀ? ਕੀ ਲੋੜ ਸੀ ਰਾਂਝਣਾ ਵੇ ਤੈਨੂੰ ਸਿਆਲੀਂ ਮੱਝੀਆਂ ਚਾਰਨ ਦੀ? ਸਾਨੂੰ ਲੋੜ ਨਾ ਪੈਂਦੀ ਵੇ ਰਾਂਝਣਾ ਬਾਜੀ ਹਾਰਨ ਦੀ ਵੇ, ਸਾਨੂੰ ਲੋੜ ਨਾ ਪੈਂਦੀ ਵੇ ਰਾਂਝਣਾ ਬਾਜੀ ਹਾਰਨ ਦੀ। ਮੈਂ ਮੰਗ ਸੀ ਤੇਰੀ ਵੇ ਰਾਂਝਿਆ, ਮਾਪਿਆਂ ਲੋੜ ਤੋਂ ਵੱਧ ਮੈਂ ਘੂਰੀ ਵੇ। ਮੈਂ ਮੰਗ ਸੀ ਤੇਰੀ ਵੇ ਰਾਂਝਣਾ, ਲੋੜ ਤੋਂ ਵੱਧ ਮੈਂ ਘੂਰੀ। ਮੇਰੇ ਬੇਈਮਾਨ ਮਾਪੇ ਵੇ ਮੁੱਕਰ ਗਏ, ਕਰ ਲੈ ਸਬਰ ਸਬੂਰੀ ਵੇ। ਮੇਰੇ ਬੇਈਮਾਨ ਮਾਪੇ ਵੇ ਰਾਂਝਣਾ, ਕਰ ਲੈ ਸਬਰ ਸਬੂਰੀ। ਮੈਨੂੰ ਮਾਫ ਕਰੀਂ ਸੱਜਣਾ। ਹੀਰ ਦੀ ਹੋਊ ਕੋਈ ਮਜਬੂਰੀ।
ਟੁੱਟ ਮਾਣ ਗਿਆ ਮੇਰਾ, ਕੀ ਹੱਜ ਰਹਿ ਗਿਆ ਜਿਉਣ ਦਾ ਮੇਰਾ ਵੇ। ਟੁੱਟ ਮਾਣ ਗਿਆ ਮੇਰਾ, ਕੀ ਹੱਜ ਰਹਿ ਗਿਆ ਜਿਉਣ ਦਾ ਮੇਰਾ। ਮੈਨੂੰ ਚਾਰ ਚੁਫੇਰਿਓਂ ਵੇ ਰਾਂਝਣਾ ਗਮਾਂ ਨੇ ਪਾਇਆ ਘੇਰਾ ਵੇ। ਮੈਨੂੰ ਚਾਰ ਚੁਫੇਰਿਓਂ ਵੇ ਰਾਂਝਣਾ ਗਮਾਂ ਨੇ ਪਾਇਆ ਘੇਰਾ। ਪਰ ਮੈਨੂੰ ਜਿਉਣਾ ਪੈਣਾ ਵੇ ਰਾਂਝਣਾ ਤੇਰੇ ਲਈ ਜ਼ਰੂਰੀ। ਮੈਨੂੰ ਮਾਫ ਕਰੀਂ ਸੱਜਣਾ ਵੀਰ ਦੀ, ਸਮਝੀਂ ਕੋਈ ਮਜਬੂਰੀ। ਜੋਗੀ ਬਣ ਕੇ ਰਾਂਝਿਆ ਵੇ ਵੇ ਸੱਜਣਾ ਆ ਜਾਈਂ ਖੇੜਿਆਂ ਨੂੰ ਵੇ। ਜੋਗੀ ਬਣ ਕੇ ਰਾਂਝਣਾ ਵੇ ਵੇ ਸੱਜਣਾ ਆ ਜਾਈਂ ਖੇੜਿਆਂ ਨੂੰ। ਭਾਵੇਂ ਕੁਝ ਵੀ ਹੋ ਜਾਵੇ, ਮੁਕਾਵਾਂਗੇ ਇਹਨਾਂ ਝੇੜਿਆਂ ਨੂੰ ਵੇ। ਭਾਵੇਂ ਕੁਝ ਵੀ ਹੋ ਗਿਆ ਵੇ, ਮੁਕਾਵਾਂਗੇ ਇਹਨਾਂ ਝੇੜਿਆਂ ਨੂੰ। ਨਾ ਬਹੁਤੀ ਦੂਰ ਰਾਂਝਿਆ ਵੇ, ਰੰਗਪੁਰ ਦੀ ਕੋਈ ਦੂਰੀ। ਮੈਨੂੰ ਮਾਫ ਕਰੀਂ ਸੱਜਣਾ, ਹੀਰ ਦੀ ਹੋਊ ਕੋਈ ਮਜਬੂਰੀ। ਮੈਂ ਜੋਗੀ ਬਣ ਕੇ ਨੀ ਹੀਰੀਏ ਵਿੱਚ ਖੇੜਿਆਂ ਦੇ ਆਇਆ ਨੀ, ਮੈਂ ਜੋਗੀ ਬਣ ਕੇ ਨੀ ਹੀਰੀਏ ਵਿੱਚ ਖੇੜਿਆਂ ਦੇ ਆਇਆ। ਮੈਂ ਰੰਗਪੁਰ ਵਿੱਚ ਹੀਰੇ ਦੇਖ ਲੈ ਆ ਕੇ ਧੂਣਾ ਲਾਇਆ ਨੀ, ਮੈਂ ਰੰਗਪੁਰ ਵਿੱਚ ਹੀਰੇ ਦੇਖ ਲੈ ਆ ਕੇ ਧੂਣਾ ਲਾਇਆ। ਹੀਰ ਪਹੁੰਚੀ ਧੂਣੇ ਤੇ ਜੱਟੀ ਸੀ ਉਹ ਬਚਨਾਂ ਦੀ ਪੂਰੀ ਨੀ, ਹੀਰ ਪਹੁੰਚੀ ਧੂਣੇ ਤੇ ਜੱਟੀ ਸੀ ਉਹ ਬਚਨਾਂ ਦੀ ਪੂਰੀ। ਲੈ ਗਿਆ ਤਖਤ ਹਜ਼ਾਰੇ ਨੂੰ ਹੀਰ ਦੀ ਦੂਰ ਕਰੀ ਮਜਬੂਰੀ, ਲੈ ਗਿਆ ਤਖਤ ਹਜ਼ਾਰੇ ਨੂੰ ਹੀਰ ਦੀ ਦੂਰ ਕਰੀ ਮਜਬੂਰੀ। ਦੋਵੇਂ ਰੂਹਾਂ ਇੱਕ ਹੋਈਆਂ, ਰੱਬ ਨੇ ਭਰੀ ਗਵਾਹੀ ਪੂਰੀ। ਦੋਵੇਂ ਰੂਹਾਂ ਇੱਕ ਹੋਈਆਂ, ਰੱਬ ਨੇ ਭਰੀ ਗਵਾਹੀ ਪੂਰੀ। ਮੈਨੂੰ ਮਾਫ ਕਰੀਂ ਸੱਜਣਾ, ਹੀਰ ਦੀ ਹੋਊ ਕੋਈ ਮਜਬੂਰੀ। ਲਓ ਜੀ, ਗੀਤ ਹੋਇਆ ਪੂਰਾ। ਸੋ ਥੋੜ੍ਹਾ ਲੰਬਾ ਹੈ ਗੀਤ ਤੇ ਇਹਨੂੰ ਪੂਰੇ ਨੂੰ ਹੀ ਸੁਣਿਓ। ਜੇ ਕਿਸੇ ਨੇ ਘੱਟ ਵੀ ਸੁਣਿਆ ਹੋਊ ਤਾਂ ਤੁਹਾਨੂੰ ਪੂਰੇ ਗੀਤ ਨੂੰ ਸੁਣੋ, ਫਿਰ ਤੁਹਾਨੂੰ ਸਮਝ ਆਊ। ਰਾਂਝਾ ਫਿਰ ਲੈ ਹੀ ਗਿਆ ਸੀ। ਤੇ ਹੁਣ ਲੈ ਆਜੋ ਤੁਸੀਂ ਤੰਦਰੁਸਤੀ ਵੱਲ। ਇਹ ਵੀ ਮਸੂੜੇ ਫੁੱਲ ਜਾਣਗੇ, ਮੂੰਹ ਵਿੱਚ ਛਾਲੇ ਪੈ ਜਾਂਦੇ ਨੇ, ਇਹਦਾ ਆਪਾਂ ਕੀ ਕਰੀਏ, ਹੈ ਨਾ? ਤੇ ਲਿਖ ਲਓ ਤੁਸੀਂ, ਫਟਕੜੀ ਨੂੰ ਖਿੱਲ ਕਰ ਲਓ ਤਵੇ 'ਤੇ, ਹੈ ਨਾ, ਤੇ ਫਰਾਈ ਪੈਨ 'ਚ ਕਰ ਲਓ। ਦੋ ਚੁਟਕੀਆਂ ਫਟਕੜੀ ਦੀਆਂ ਲਓ, ਕਿੱਲੋ ਪਾਣੀ ਦੇ ਵਿੱਚ ਉਹਨੂੰ ਪਾ ਲਓ ਕੋਸੇ ਗਰਮ ਪਾਣੀ 'ਚ, ਫਿਰ ਉਹਨੂੰ ਪਾ ਕੇ ਫਿਰ ਗਰਾਰੇ ਕਰੋ, ਹੈ ਨਾ। ਮਸੂੜੇ ਦੇ ਛਾਲਿਆਂ ਨੂੰ ਤੁਰੰਤ ਆਰਾਮ ਆਊਗਾ, ਹੈ ਨਾ। ਅਤੇ ਬਾਕੀ ਗਲੇ ਵਿੱਚ ਜੇ ਕੋਈ ਸੋਜ ਹੈ ਜਾਂ ਗਲਾ ਬੈਠਿਆ, ਆਵਾਜ਼ ਨਹੀਂ ਨਿਕਲਦੀ, ਤਾਂ ਤੁਸੀਂ ਤੁਲਸੀ ਦੀ ਲੱਕੜੀ ਦਾ ਚੂਰਨ ਬਣਾ ਕੇ ਸਵੇਰੇ ਸ਼ਾਮ ਇੱਕ ਚਮਚਾ ਸਵੇਰੇ, ਇੱਕ ਸ਼ਾਮ ਨੂੰ ਕੋਸੇ ਪਾਣੀ ਨਾਲ ਲਵੋ, ਗਲੇ ਦੇ ਸਾਰੇ ਰੋਗ ਠੀਕ ਹੋਣਗੇ, ਥਾਇਰਾਇਡ ਵੀ ਠੀਕ ਹੋ ਜਾਊਗਾ। ਹੈਂ, ਇੱਕ ਭੈਣਾਂ ਦਾ ਥਾਇਰਾਇਡ ਠੀਕ ਹੋਇਆ, ਤੁਸੀਂ ਵੀ ਜਿਹਨੂੰ ਥਾਇਰਾਇਡ ਹੈ ਇਹ ਉਹ ਵੀ ਇਹ ਲਵੋ, ਜੇ ਆਵਾਜ਼ ਬੈਠੀ ਤਾਂ ਵੀ ਇਹੀ ਲਓ। ਲੱਕੜੀਆਂ ਸੁੱਕੀਆਂ ਨਹੀਂ ਹੁੰਦੀਆਂ ਲੱਕੜੀਆਂ ਇਹਦੇ ਆਪਣੀ ਤੁਲਸੀ ਦੀਆਂ, ਇਹ ਪੰਸਾਰੀ ਦੇ ਲੋਕਾਂ ਦੇ ਘਰੋਂ ਮਿਲ ਜਾਂਦੀਆਂ ਜਿਹੜੇ ਤੁਲਸੀ ਜ਼ਿਆਦਾ ਬੀਜਦੇ ਨੇ ਸੁੱਕੀਆਂ, ਉਹਨੂੰ ਕੁੱਟ ਕੇ ਫਿਰ ਉਹਦਾ ਚੂਰਨ ਬਣਾ ਲਓ, ਮਤਲਬ ਪਾਊਡਰ ਬਣਾ ਲਓ, ਇੱਕ ਚਮਚਾ ਸਵੇਰੇ ਇੱਕ ਸ਼ਾਮ ਨੂੰ। ਗਲਾ ਬੈਠਾ ਤਾਂ ਵੀ ਠੀਕ ਹੋ ਜੂਗਾ, ਸੁਰੀਲੀ ਆਵਾਜ਼ ਹੋ ਜੂ। ਜੇ ਥਾਇਰਾਇਡ ਆ, ਥਾਇਰਾਇਡ ਵੀ ਠੀਕ ਹੋ ਜੂ। ਥਾਇਰਾਇਡ ਵਾਸਤੇ ਤਾਂ ਕੁਛ ਦਿਨ ਵੱਧ ਲੈਣਾ ਪਊਗਾ ਨਾ, ਅਤੇ ਜਦੋਂ ਆ ਫਿਰ ਥਾਇਰਾਇਡ ਚੈੱਕ ਕਰਾ ਲਓ ਤੁਸੀਂ ਪੰਦਰਾਂ ਵੀਹ ਦਿਨ ਲੈ ਕੇ, ਅਤੇ ਬਿਲਕੁਲ ਸਹੀ ਹੋਊ। ਤੁਲਸੀ ਦੇ ਪੱਤੇ ਤਾਂ ਥਾਇਰਾਇਡ ਦੇ ਪੂਰੇ ਵੈਰੀ ਨੇ, ਹੈ ਨਾ। ਥਾਇਰਾਇਡ ਨਹੀਂ ਉਹ ਰਹਿਣ ਦਿੰਦਾ, ਤੁਹਾਨੂੰ ਕੋਈ ਦਵਾਈ ਨਹੀਂ ਲੈਣ ਦੀ ਲੋੜ ਪੈਣੀ। ਅਤੇ ਤੁਸੀਂ ਹੁਣ ਅਜਮਾ ਕੇ ਦੇਖ ਲਿਓ ਨੁਕਤਾ, ਬਾਕੀ ਰੱਬ ਮਿਹਰ ਕਰੇ। ਅਤੇ ਲਓ ਹੁਣ ਦਿਓ ਸਾਨੂੰ ਛੁੱਟੀਆਂ, ਵੀਡੀਓ ਲੰਬੀ ਹੋ ਗਈ। ਅਤੇ ਕੱਲ੍ਹ ਨੂੰ ਫੇਰ ਨਵੇਂ ਨੁਕਤੇ ਅਤੇ ਨਵੇਂ ਗੀਤ ਨਾਲ ਫੇਰ ਮਿਲਾਂਗੇ। ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਗੀਤ ਨੂੰ ਸੁਣ ਕੇ ਛੱਡਿਆ ਨਾ ਕਰੋ ਅਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਕੱਲ੍ਹ ਨੂੰ ਫੇਰ ਮਿਲਾਂਗੇ ਨਵੇਂ ਨਹੀਂ ਗੀਤ ਤੇ ਨਵੇਂ ਨੁਕਤੇ ਨਾਲ।